ਹੈਲੋ।
ਤੁਹਾਡੀ ਭੈਣ ਦੀ ਕੀ ਹੋਣ ਦੇ ਸਾਲੇ ਗੰਦ ਪਾਇਆ ਵਾ ਮਾਂ ਚੋਦਾਂ ਨੇ।
ਪੁੜਪੁੜੀ ਵਿੱਚ ਗੋਲੀ ਮਾਰਨੇ ਦਾ ਸ਼ੌਂਕ, ਬੰਦਾ ਪਾੜਨੇ ਦਾ ਸ਼ੌਂਕ, ਗੱਡੀ ਚਾੜਨੇ ਦਾ ਸ਼ੌਂਕ। ਸਾਤੋਂ ਡਰ ਬਿੱਲੋ ਡਰੇ ਸਾਡਾ ਇਦਾਂ ਦਾ ਆ ਖੌਫ ਖੌਫ ਸੱਚੀ ਬਹੁਤ ਕੋਈ ਸਕਦਾ ਨਹੀਂ ਰੋਕ। ਪੁੜਪੁੜੀ ਵਿੱਚ ਗੋਲੀ ਮਾਰਨੇ ਦਾ ਸ਼ੌਂਕ, ਬੰਦਾ ਪਾੜਨੇ ਦਾ ਸ਼ੌਂਕ, ਗੱਡੀ ਚਾੜਨੇ ਦਾ ਸ਼ੌਂਕ। ਸਾਤੋਂ ਡਰ ਬਿੱਲੋ ਡਰੇ ਸਾਡਾ ਇਦਾਂ ਦਾ ਆ ਖੌਫ ਖੌਫ ਸੱਚੀ ਬਹੁਤ ਕੋਈ ਸਕਦਾ ਨਹੀਂ ਰੋਕ। ਖੰਗਣ ਤੋਂ ਪਹਿਲਾਂ ਬੰਦਾ ਟੰਗ ਦਈਦਾ, ਖੂਨ ਵਾਲੇ ਲਾਲ ਰੰਗ ਵਿੱਚ ਰੰਗ ਦਈਦਾ। ਗੰਨ ਦੇ ਸਹਾਰੇ ਜੀ ਰਹੇ ਹਾਂ ਜ਼ਿੰਦਗੀ, ਸਹੁੰ ਬਿੱਲੋ ਤੇਰੀ ਨੀ ਆਨੰਦ ਲਈਦਾ। ਸ਼ਹਿਰ ਸਾਰੇ ਵਿੱਚ ਸਾਡੀ ਪੂਰੀ ਸਰਦਾਰੀ, ਲੋਕੀ ਸਾਨੂੰ ਕਹਿੰਦੇ ਆ ਨੀ ਮੌਤ ਦੇ ਵਪਾਰੀ। ਜਿਹੜਾ ਸਾਡੇ ਨਾਲ ਬਿੱਲੋ ਕਰੇ ਗੱਦਾਰੀ, ਸ਼ਰੇਆਮ ਚੌਂਕ ਵਿੱਚ ਦਈਦਾ ਠੋਕ। ਪੁੜਪੁੜੀ ਵਿੱਚ ਗੋਲੀ ਮਾਰਨੇ ਦਾ ਸ਼ੌਂਕ, ਬੰਦਾ ਪਾੜਨੇ ਦਾ ਸ਼ੌਂਕ, ਗੱਡੀ ਚਾੜਨੇ ਦਾ ਸ਼ੌਂਕ। ਸਾਤੋਂ ਡਰ ਬਿੱਲੋ ਡਰੇ ਸਾਡਾ ਇਦਾਂ ਦਾ ਆ ਖੌਫ ਖੌਫ ਸੱਚੀ ਬਹੁਤ ਕੋਈ ਸਕਦਾ ਨਹੀਂ ਰੋਕ। ਅੱਕੜ ਬੱਕੜ ਬੰਬੇ ਬੋ, ਅਸੀਂ ਬੰਦੇ ਤੋਂ ਲੈਂਦੇ ਉਹਦੀ ਆਤਮਾ ਖੋ। ਜਿੰਨਾ ਚਿਰ ਕੋਲ ਰੱਖਣੀ ਰੱਖ ਲਈਦੀ, ਫੇਰ ਕਹਿ ਦਈਦਾ let's go. I like gun and gun like me. No baby no, ਕੰਮ ਕਰਾਂ ਨਾ ਫਰੀ। ਹਰ ਤਰ੍ਹਾਂ ਦਾ ਮਾਹੌਲ ਬਣਾ ਲਈਦਾ, ਯਾਰ ਸਾਰਿਆਂ ਦਾ ਲਾਈ ਰੱਖਦੇ ਆ ਜੀ। ਹਰ ਥਾਂ ਤੇ ਪਏ ਸਾਡੇ ਪੰਗਿਆ ਕੁੜੇ, ਇਹ ਤਾਂ ਲੱਕ ਨਾਲ ਰਹਿੰਦਾ ਟੰਗਿਆ ਕੁੜੇ। ਮਾੜਿਆਂ ਲਈ ਅਸੀਂ ਬਹੁਤ ਮਾੜੇ ਵੱਜਦੇ, ਤੇ ਚੰਗਿਆਂ ਲਈ ਅਸੀਂ ਬੜੇ ਚੰਗੇ ਆ ਕੁੜੇ। ਕੱਲ ਲੰਘਿਆ ਕੁੜੇ ਕੰਨ ਕੋਲੋਂ ਫੈਰ, ਸਾਡਾ ਦੁਸ਼ਮਣ ਪੱਕਾ ਜਿਹੜਾ ਰਹਿੰਦਾ ਤੇਰੇ ਸ਼ਹਿਰ। ਬੜਾ ਕੀਤਾ ਸੀਗਾ ਕਹਿਰ, ਨਾਲ ਲੱਗਦੀ ਸੀ ਨਹਿਰ, ਉਹਦਾ ਫਿਸਲਿਆ ਪੈਰ ਡਿੱਗ ਹੋਈ ਵਿੱਚ ਮੌਤ। ਪੁੜਪੁੜੀ ਵਿੱਚ ਗੋਲੀ ਮਾਰਨੇ ਦਾ ਸ਼ੌਂਕ, ਬੰਦਾ ਪਾੜਨੇ ਦਾ ਸ਼ੌਂਕ, ਗੱਡੀ ਚਾੜਨੇ ਦਾ ਸ਼ੌਂਕ। ਸਾਤੋਂ ਡਰ ਬਿੱਲੋ ਡਰੇ ਸਾਡਾ ਇਦਾਂ ਦਾ ਆ ਖੌਫ ਖੌਫ ਸੱਚੀ ਬਹੁਤ ਕੋਈ ਸਕਦਾ ਨਹੀਂ ਰੋਕ। ਪੁੜਪੁੜੀ ਵਿੱਚ ਗੋਲੀ ਮਾਰਨੇ ਦਾ ਸ਼ੌਂਕ, ਬੰਦਾ ਪਾੜਨੇ ਦਾ ਸ਼ੌਂਕ, ਗੱਡੀ ਚਾੜਨੇ ਦਾ ਸ਼ੌਂਕ। ਸਾਤੋਂ ਡਰ ਬਿੱਲੋ ਡਰੇ ਸਾਡਾ ਇਦਾਂ ਦਾ ਆ ਖੌਫ ਖੌਫ ਸੱਚੀ ਬਹੁਤ ਕੋਈ ਸਕਦਾ ਨਹੀਂ ਰੋਕ।
ਗੌਰ ਨਾਲ ਸੁਣ, ਤੈਨੂੰ ਹੀ ਕਿਹਾ, ਤੂੰ ਉਦੋਂ ਤੱਕ ਬਦਮਾਸ਼ ਏ ਜਦੋਂ ਤੱਕ ਤੇਰਾ ਸਾਡੇ ਨਾਲ ਵਾਹ ਨਹੀਂ ਪਿਆ।
ਟਾਇਰ ਫੂਕੇ ਨਾਲੇ ਫੂਕੇ ਬੜੇ ਦਿਲ ਮਿੱਤਰਾ, ਤੇਰੇ ਹੋ ਜਾਣੇ ਵਿਚਾਰ ਚੇਂਜ ਮਿਲ ਮਿੱਤਰਾ। ਉਂਝ ਘਾਟੇ ਵਾਧੇ ਯਾਰੀਆਂ 'ਚ ਬੜੇ ਜਰੇ ਨੇ, ਜੇ ਭੈਣ ਯਾਰ ਦੀ ਤੇ ਅੱਖ ਦਈਏ ਛਿੱਲ ਮਿੱਤਰਾ। ਅੱਖ ਦੱਸਦੀ ਤਜਰਬੇ ਤੂੰ ਉਮਰਾਂ ਨਾ ਦੇਖ, ਇੱਕ ਰਾਸ਼ੀ ਮਾੜੀ ਉੱਤੋਂ ਮਾੜੇ ਲਿਖੇ ਹੋਇਆ ਲੇਖ। ਵੈਰ ਖੱਟ ਤੇ ਤਮਾਸ਼ਾ ਤੇਰੇ ਮੂਹਰੇ ਹੁੰਦਾ ਦੇਖ, ਬੰਦਾ ਦਿੰਨੇ ਆ ਟਪਾਣਾ ਭੋਰਾ ਕਰਦਾ ਮੈਂ ਸ਼ੋਕ।
ਪੁੜਪੁੜੀ ਵਿੱਚ ਗੋਲੀ ਮਾਰਨੇ ਦਾ ਸ਼ੌਂਕ, ਬੰਦਾ ਪਾੜਨੇ ਦਾ ਸ਼ੌਂਕ, ਗੱਡੀ ਚਾੜਨੇ ਦਾ ਸ਼ੌਂਕ। ਸਾਤੋਂ ਡਰ ਬਿੱਲੋ ਡਰੇ ਸਾਡਾ ਇਦਾਂ ਦਾ ਆ ਖੌਫ ਖੌਫ ਸੱਚੀ ਬਹੁਤ ਕੋਈ ਸਕਦਾ ਨਹੀਂ ਰੋਕ। ਪੁੜਪੁੜੀ ਵਿੱਚ ਗੋਲੀ ਮਾਰਨੇ ਦਾ ਸ਼ੌਂਕ, ਬੰਦਾ ਪਾੜਨੇ ਦਾ ਸ਼ੌਂਕ, ਗੱਡੀ ਚਾੜਨੇ ਦਾ ਸ਼ੌਂਕ। ਸਾਤੋਂ ਡਰ ਬਿੱਲੋ ਡਰੇ ਸਾਡਾ ਇਦਾਂ ਦਾ ਆ ਖੌਫ ਖੌਫ ਸੱਚੀ ਬਹੁਤ ਕੋਈ ਸਕਦਾ ਨਹੀਂ ਰੋਕ।